ਕੰਮ ਦੋ ਪੁੱਛਣ ਆਇਆ ਫਕਰਾ। ਬਿਆਸ ਤੋਂ ਆਇਆ, 98150 ਤੇਰਾ ਨੰਬਰ ਆ ਮੂਹਰਲਾ। ਹਾਂ ਫਕਰਾ, ਕੁਛ ਮਰਜ਼ੀ ਪੁੱਛ ਲਾ, ਤੁਹਾਡਾ ਨੰਬਰ ਆ ਇਹ। ਦੋ ਕੰਮ ਪੁੱਛਣ ਆਇਆ, ਜੇ ਕਿਰਪਾ ਹੋ ਜੇ ਦੋਏ ਕੰਮ ਬਣ ਜਾਣ ਉਹ ਫਕਰਾ। ਚੱਲੀਂ ਬਾਬਾ।
ਹੋ ਕੋਟਲੇ 'ਚ ਚੰਨ ਚੜ੍ਹਿਆ, ਸਾਰੇ ਜੱਗ 'ਚ ਰੋਸ਼ਨੀ ਹੋਈ। ਕੋਟਲੇ 'ਚ ਚੰਨ ਚੜ੍ਹਿਆ, ਸਾਰੇ ਜੱਗ 'ਚ ਰੋਸ਼ਨੀ ਹੋਈ। ਮਲੇਰਾਂ ਵਿੱਚ ਚੰਨ ਚੜ੍ਹਿਆ, ਸਾਰੇ ਜੱਗ 'ਚ ਰੋਸ਼ਨੀ ਹੋਈ। ਹੱਕ ਮੌਲਾ।
ਫਕਰਾ, ਤੁਹਾਡੇ ਤਿੰਨ ਘਰ ਨੇ ਫਕਰਾ। ਹੈ ਫਕਰਾ, ਪਰਿਵਾਰ 'ਚ ਤੁਸੀਂ ਪੰਜ ਮੈਂਬਰ ਹੋ ਆਪਦੇ। ਤੁਸੀਂ ਤਾਂ ਉਰੇ ਹੋ ਨਾ, ਪਰਿਵਾਰ 'ਚ ਪਿੱਛੇ ਪੰਜ ਮੈਂਬਰ ਨੇ। ਜੇ ਕਿਰਪਾ ਹੋ ਜੇ, ਸਾਰਾ ਕੰਮ ਹੋ ਜੇ। ਕਰੰਟ ਕਿਹਨੂੰ ਲੱਗ ਗਿਆ ਸੀ ਫਕਰਾ? ਤੁਹਾਡਾ ਚਾਚਾ ਜੀ ਮਰ ਗਿਆ, ਕਹਿੰਦਾ ਭੱਜ ਓਏ, ਕਿੱਥੇ ਭੱਜੇਗਾ, ਚੱਲ ਬਾਬਾ ਓਏ।
ਉਹ ਇੱਕ ਚੰਨ ਅੰਬਰਾਂ ਤੇ, ਦੂਜਾ ਧਰਤੀ ਤੇ ਚੜ੍ਹਿਆ। ਇੱਕ ਚੰਨ ਅੰਬਰਾਂ ਤੇ, ਦੂਜਾ ਧਰਤੀ ਤੇ ਚੜ੍ਹਿਆ। ਤੇਰਾ ਭੇਤ ਕਿਸੇ ਨਾ ਪਾਇਆ।
ਜਾਂ ਕਿਰਪਾ ਹੋ ਜੂ, ਬਣ ਜਾਣਗੇ ਕੰਮ ਓਏ ਫਕਰਾ। ਜਿਹੜਾ ਕਰੰਟ ਲੱਗ ਕੇ ਮਰ ਗਿਆ ਤੇ ਉਹ ਬਣ ਨਹੀਂ ਦਿੰਦਾ, ਉਹਨੂੰ ਪਰਾਂ ਕਰ ਦਾਂਗੇ, ਜਾਂ ਕਿਰਪਾ ਹੀ ਹੋ ਜੂਗੀ ਉਹ ਫਕਰਾ। ਸੰਗਤ ਨੂੰ ਮਿੱਠੀ ਜਿਹੀ ਬਰਫੀ ਵੰਡ ਦੇ ਜਦੋਂ ਕੰਮ ਬਣ ਗਿਆ ਫਕਰਾ। ਟੇਕ ਮੱਥਾ ਫਕਰਾ।